ਦੋਰਾਹਾ ਪੁਲਿਸ ਨੇ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਨੂੰ ਕਾਬੂ ਕਰ ਕੱਟੇ ਚਲਾਨ। ਉੱਥੇ ਹੀ ਰੇਹੜੀਆਂ ਤੇ ਖੜ ਕੇ ਸ਼ਰਾਬ ਪੀਣ ਵਾਲਿਆਂ ਨੂੰ ਪਾਈਆਂ ਭਾਜੜਾਂ, ਸ਼ਰਾਬ ਅਤੇ ਚਿਕਨ ਛੱਡ ਕੇ ਹੋਏ ਫਰਾਰ। ਅੱਜ ਦੋਰਾਹਾ ਥਾਣਾ ਮੁਖੀ ਐਸਐਚਓ ਆਕਾਸ਼ ਦੱਤ ਪੁਲਿਸ ਟੀਮ ਦੇ ਨਾਲ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਦੀ ਜਾਂਚ ਕਰ ਰਹੇ ਸੀ ਅਤੇ ਬੇਅੰਤ ਸਿੰਘ ਚੌਂਕ ਨੇੜੇ ਆਂਡਿਆਂ ਅਤੇ ਮੀਟ ਦੀਆਂ ਰੇਹੜੀਆਂ ਤੇ ਜਾ ਕੇ ਜਾਂਚ ਕੀਤੀ। ਇਸ ਮੌਕੇ ਰੇਹੜੀਆਂ ਤੇ ਖੜ ਕੇ ਸ਼ਰਾਬ ਪੀਣ ਵਾਲਿਆਂ ਨੂੰ ਪਾਈਆਂ ਭਾਜੜਾਂ, ਸ਼ਰਾਬੀ ਆਪਣਾ ਮੌਕੇ ਤੇ ਸਮਾਨ ਛੱਡ ਕੇ ਹੋਏ ਫਰਾਰ।
ਐਸਐਚਓ ਸਾਹਿਬ, ਕਿਸ ਸੰਬੰਧ ਚ ਜਾਂਚ ਕੀਤੀ ਜਾ ਰਹੀ ਹੈ ਜੀ?
ਜਿਵੇਂ ਕਿ ਤੁਸੀਂ ਜਾਣਦੇ ਹੋ, ਸਰਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਕੁਝ ਕੁ ਦਿਨ ਤੋਂ ਜਿਹੜੀ ਧੁੰਦ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਜੋ ਵਿਅਕਤੀ ਸ਼ਰਾਬ ਦਾ ਸੇਵਨ ਕਰਕੇ ਟੂ ਵੀਲਰ ਚਲਾ ਰਹੇ ਆ ਜਾਂ ਗੱਡੀਆਂ ਚਲਾ ਰਹੇ ਆ, ਅੱਜ ਵਿਸ਼ੇਸ਼ ਤੌਰ ਤੇ ਨਾਕਾ ਲਗਾ ਕੇ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਨ੍ਹਾਂ ਵਿਅਕਤੀਆਂ ਦੀ ਸ਼ਰਾਬ ਪੀਤੀ ਪਾਈ ਜਾ ਰਹੀ ਹੈ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਸਰ, ਕਿੰਨੇ ਵਿਅਕਤੀ ਕਾਬੂ ਕੀਤੇ ਗਏ ਜੀ?
ਹੁਣ ਤੱਕ ਅਸੀਂ ਤਕਰੀਬਨ 20 ਤੋਂ 25 ਵਿਅਕਤੀ ਜਿਹੜੇ ਚੈੱਕ ਕਰ ਚੁੱਕੇ ਤੇ ਜਿਨ੍ਹਾਂ ਦਾ ਸਾਨੂੰ ਐਲਕੋਮੀਟਰ ਦੇ ਵਿੱਚ ਆਂਦਾ ਕਿ ਇਹਨਾਂ ਨੇ ਸ਼ਰਾਬ ਪੀਤੀ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਹਾਈਵੇ ਦੇ ਆਲੇ ਦੁਆਲੇ ਰੇਹੜੀਆਂ ਤੇ ਵੀ ਸ਼ਰਾਬ ਸਰਵ ਕੀਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਸ ਚੀਜ਼ ਬਾਰੇ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਜੋ ਬੰਦੇ ਹਾਈਵੇ ਦੇ ਆਲੇ ਦੁਆਲੇ ਰੇਹੜੀਆਂ ਲਗਾ ਕੇ ਸ਼ਰਾਬ ਪਿਲਾ ਰਹੇ ਆ, ਉਹਨਾਂ ਤੇ ਵੀ ਅਸੀਂ ਕਾਰਵਾਈ ਬਣਦੀ ਜੋ ਕਾਰਵਾਈ ਉਹ ਕਰ ਰਹੇ ਹਾਂ।
ਦੋਰਾਹਾ ਪੁਲਿਸ ਨੇ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਨੂੰ ਕਾਬੂ ਕਰ ਕੱਟੇ ਚਲਾਨ। ਉੱਥੇ ਹੀ ਰੇਹੜੀਆਂ ਤੇ ਖੜ ਕੇ ਸ਼ਰਾਬ ਪੀਣ ਵਾਲਿਆਂ ਨੂੰ ਪਾਈਆਂ ਭਾਜੜਾਂ, ਸ਼ਰਾਬ ਅਤੇ ਚਿਕਨ ਛੱਡ ਕੇ ਹੋਏ ਫਰਾਰ। ਅੱਜ ਦੋਰਾਹਾ ਥਾਣਾ ਮੁਖੀ ਐਸਐਚਓ ਆਕਾਸ਼ ਦੱਤ ਪੁਲਿਸ ਟੀਮ ਦੇ ਨਾਲ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਦੀ ਜਾਂਚ ਕਰ ਰਹੇ ਸੀ ਅਤੇ ਬੇਅੰਤ ਸਿੰਘ ਚੌਂਕ ਨੇੜੇ ਆਂਡਿਆਂ ਅਤੇ ਮੀਟ ਦੀਆਂ ਰੇਹੜੀਆਂ ਤੇ ਜਾ ਕੇ ਜਾਂਚ ਕੀਤੀ। ਇਸ ਮੌਕੇ ਰੇਹੜੀਆਂ ਤੇ ਖੜ ਕੇ ਸ਼ਰਾਬ ਪੀਣ ਵਾਲਿਆਂ ਨੂੰ ਪਾਈਆਂ ਭਾਜੜਾਂ, ਸ਼ਰਾਬੀ ਆਪਣਾ ਮੌਕੇ ਤੇ ਸਮਾਨ ਛੱਡ ਕੇ ਹੋਏ ਫਰਾਰ।
ਐਸਐਚਓ ਸਾਹਿਬ, ਕਿਸ ਸੰਬੰਧ ਚ ਜਾਂਚ ਕੀਤੀ ਜਾ ਰਹੀ ਹੈ ਜੀ?
ਜਿਵੇਂ ਕਿ ਤੁਸੀਂ ਜਾਣਦੇ ਹੋ, ਸਰਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਕੁਝ ਕੁ ਦਿਨ ਤੋਂ ਜਿਹੜੀ ਧੁੰਦ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਜੋ ਵਿਅਕਤੀ ਸ਼ਰਾਬ ਦਾ ਸੇਵਨ ਕਰਕੇ ਟੂ ਵੀਲਰ ਚਲਾ ਰਹੇ ਆ ਜਾਂ ਗੱਡੀਆਂ ਚਲਾ ਰਹੇ ਆ, ਅੱਜ ਵਿਸ਼ੇਸ਼ ਤੌਰ ਤੇ ਨਾਕਾ ਲਗਾ ਕੇ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਨ੍ਹਾਂ ਵਿਅਕਤੀਆਂ ਦੀ ਸ਼ਰਾਬ ਪੀਤੀ ਪਾਈ ਜਾ ਰਹੀ ਹੈ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਸਰ, ਕਿੰਨੇ ਵਿਅਕਤੀ ਕਾਬੂ ਕੀਤੇ ਗਏ ਜੀ?
ਹੁਣ ਤੱਕ ਅਸੀਂ ਤਕਰੀਬਨ 20 ਤੋਂ 25 ਵਿਅਕਤੀ ਜਿਹੜੇ ਚੈੱਕ ਕਰ ਚੁੱਕੇ ਤੇ ਜਿਨ੍ਹਾਂ ਦਾ ਸਾਨੂੰ ਐਲਕੋਮੀਟਰ ਦੇ ਵਿੱਚ ਆਂਦਾ ਕਿ ਇਹਨਾਂ ਨੇ ਸ਼ਰਾਬ ਪੀਤੀ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਹਾਈਵੇ ਦੇ ਆਲੇ ਦੁਆਲੇ ਰੇਹੜੀਆਂ ਤੇ ਵੀ ਸ਼ਰਾਬ ਸਰਵ ਕੀਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਸ ਚੀਜ਼ ਬਾਰੇ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਜੋ ਬੰਦੇ ਹਾਈਵੇ ਦੇ ਆਲੇ ਦੁਆਲੇ ਰੇਹੜੀਆਂ ਲਗਾ ਕੇ ਸ਼ਰਾਬ ਪਿਲਾ ਰਹੇ ਆ, ਉਹਨਾਂ ਤੇ ਵੀ ਅਸੀਂ ਕਾਰਵਾਈ ਬਣਦੀ ਜੋ ਕਾਰਵਾਈ ਉਹ ਕਰ ਰਹੇ ਹਾਂ।